ਹਾਲੇਲੂਇਆ। ਮੇਰੇ ਵੱਲੋਂ ਐਂਡ ਜੀਸਸ ਕ੍ਰਾਈਸਟ ਮਿਨਿਸਟਰੀ ਵੱਲੋਂ ਸਾਰੇ ਹੀ ਪ੍ਰਭੂ ਦੇ ਲੋਕਾਂ ਨੂੰ ਜੈ ਮਸੀਹ ਦੀ। ਇੱਕ ਵਾਰ ਫੇਰ ਤੁਹਾਡੇ ਸਾਹਮਣੇ ਮੈਂ ਪ੍ਰਭੂ ਦਾ ਕਲਾਮ ਲੈ ਕੇ ਤੁਹਾਡੇ ਸਾਹਮਣੇ ਸਨਮੁਖ ਹੋਇਆ ਹਾਂ। ਅੱਜ ਆਪਾਂ ਪ੍ਰਭੂ ਦੇ ਵਚਨ ਦੇ ਵਿੱਚੋਂ ਸਿੱਖਾਂਗੇ ਕਿ ਪ੍ਰਭੂ ਹਮੇਸ਼ਾ ਹੀ ਸਾਡੀ ਭਲਾਈ ਸੋਚਦਾ ਹੈ। ਹਾਲੇਲੂਇਆ। ਉਹ ਸਾਨੂੰ ਅੱਜ ਤੋਂ ਹੀ ਬਰਕਤ ਦੇਣਾ ਚਾਹੁੰਦਾ ਹੈ। ਹਾਲੇਲੂਇਆ। ਲੇਕਿਨ ਉਹਦੀਆਂ ਕੁਝ ਸ਼ਰਤਾਂ ਨੇ ਜਿਹੜੀਆਂ ਤੁਹਾਨੂੰ ਤੇ ਮੈਨੂੰ ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਕਰਨੀਆਂ ਪੈਣੀਆਂ ਨੇ। ਹਾਲੇਲੂਇਆ। ਕਿਉਂਕਿ ਜੇ ਪ੍ਰਭੂ ਤੁਹਾਨੂੰ ਤੇ ਮੈਨੂੰ ਤੁਹਾਡੇ ਘਰ ਦੇ ਵਿੱਚ ਤੇ ਮੇਰੇ ਘਰ ਦੇ ਵਿੱਚ ਬਰਕਤਾਂ ਦੇ ਭੰਡਾਰ ਦੇਣਾ ਚਾਹੁੰਦਾ ਹੈ, ਤੇ ਉਹਦੀਆਂ ਕੁਝ ਸ਼ਰਤਾਂ ਨੇ ਜਿਹੜੀਆਂ ਤੁਹਾਨੂੰ ਤੇ ਮੈਨੂੰ ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਜਾਂ ਪੂਰੀਆਂ ਕਰਨੀਆਂ ਪੈਣਗੀਆਂ। ਹਾਲੇਲੂਇਆ। ਕਿਉਂਕਿ ਪ੍ਰਭੂ ਦੇ ਵਚਨ ਨੂੰ ਪੂਰਾ ਕਰਨਾ ਤੁਹਾਡਾ ਤੇ ਮੇਰਾ ਨੈਤਿਕ ਕਰਤੱਵ ਹੈ। ਹਾਲੇਲੂਇਆ। ਤੇ ਬਾਕੀ ਰੈਸਟ ਆਫ the work, ਬਾਕੀ ਦੇ ਕੰਮ, ਬਾਕੀ ਦੀਆਂ ਬਰਕਤਾਂ ਉਹ ਪਰਮੇਸ਼ਵਰ, ਉਹ ਪ੍ਰਭੂ ਯਿਸੂ ਮਸੀਹ ਦੇ ਹੱਥ ਵਿੱਚ ਹਨ ਤੁਹਾਨੂੰ ਤੇ ਮੈਨੂੰ ਦੇਣ ਵਾਸਤੇ। ਹਾਲੇਲੂਇਆ। ਕਿਉਂਕਿ ਪ੍ਰਭੂ ਹਮੇਸ਼ਾ ਹੀ ਤੁਹਾਡੇ ਤੇ ਮੇਰੇ ਬਾਰੇ ਭਲਾ ਸੋਚਦਾ ਹੈ। ਉਹ ਭਲਾ ਕਰਨ ਵਾਲਾ ਪਰਮੇਸ਼ਵਰ ਹੈ। ਉਹ ਕਿਰਪਾਲੂ ਹੈ, ਉਹ ਦਿਆਲੂ ਹੈ, ਉਹ ਦਇਆਵਾਨ ਹੈ, ਉਹ ਸ੍ਰਿਸ਼ਟੀ ਕਰਤਾ ਹੈ, ਉਹ ਸਰਵ ਸ਼ਕਤੀਮਾਨ ਹੈ, ਉਹ ਸਰਵ ਵਿਆਪੀ ਹੈ। ਹਾਲੇਲੂਇਆ। ਲੇਕਿਨ ਕਿਤੇ ਨਾ ਕਿਤੇ ਤੁਹਾਡੀ ਤੇ ਮੇਰੀ ਜ਼ਿੰਦਗੀ ਤੋਂ ਕਈ ਵਾਰ ਪ੍ਰਭੂ ਦੇ ਵਚਨ ਦੇ ਵਿੱਚ ਕੀ ਹੋ ਜਾਂਦੀ ਹੈ? ਅਣਆਗਿਆਕਾਰੀ ਹੋ ਜਾਂਦੀ ਹੈ। ਹਾਲੇਲੂਇਆ। ਜਦੋਂ ਪ੍ਰਭੂ ਦੇ ਵਚਨ ਤੋਂ ਤੁਸੀਂ ਤੇ ਮੈਂ ਅਣਆਗਿਆਕਾਰ ਹੋਵਾਂਗੇ ਤਾਂ ਕੀ ਹੈ ਕਿ ਪ੍ਰਭੂ ਵੀ ਆਪਣੇ ਤੋਂ ਕੀ ਹੈ, ਮੁਖ ਮੁਖ ਮੋੜ ਲੈਂਦਾ ਹੈ, ਉਹ ਮੁਖ ਫੇਰ ਲੈਂਦਾ ਹੈ ਆਪਣਾ। ਹਾਲੇਲੂਇਆ। ਲੇਕਿਨ ਪ੍ਰਭੂ ਦਾ ਵਚਨ ਅੱਜ ਮੈਂ ਬੁੱਕ ਹਗਾਈ ਉਹਦਾ ਦੋ ਚੈਪਟਰ ਦਾ ਉੱਨੀ ਤੁਹਾਡੇ ਵਾਸਤੇ ਪੜ੍ਹਾਂਗਾ, ਫਿਰ ਆਪਾਂ ਅੱਗੇ ਪ੍ਰਭੂ ਦੇ ਵਚਨ ਤੋਂ ਸਿੱਖਾਂਗੇ। ਉਹ ਵਚਨ 'ਚ ਲਿਖਿਆ ਹੋਇਆ ਹੈ ਕਿ ਬੀਜ ਅਤੇ ਖੱਤੇ ਵਿੱਚ ਹੈ ਕਿ ਅੰਗੂਰੀ ਬਾਗ, ਹੰਜੀਰ, ਅਨਾਰ ਅਤੇ ਜੈਤੂਨ ਦੇ ਬ੍ਰਿਛ ਅਜੇ ਫਲ ਨਹੀਂ ਦਿੰਦੇ, ਅੱਜ ਤੋਂ ਅੱਜ ਤੋਂ ਮੈਂ ਤੁਹਾਨੂੰ ਬਰਕਤ ਦਿਆਂਗਾ। ਹਾਲੇਲੂਇਆ। ਇੱਥੇ ਪ੍ਰਭੂ ਦਾ ਵਚਨ ਕਹਿੰਦਾ ਹੈ ਕਿ ਮੈਂ ਅੱਜ ਤੋਂ ਹੀ ਤੁਹਾਨੂੰ ਬਰਕਤ ਦਿਆਂਗਾ। ਹਾਲੇਲੂਇਆ। ਲੇਕਿਨ ਉਹਦੇ ਵਾਸਤੇ ਕੋਈ ਸ਼ਰਤਾਂ ਨੇ ਜਿਹੜੀਆਂ ਤੁਹਾਨੂੰ ਤੇ ਮੈਨੂੰ ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਕਰਨੀਆਂ ਪੈਣੀਆਂ ਨੇ। ਹਾਲੇਲੂਇਆ। ਕਿਉਂਕਿ ਪ੍ਰਭੂ ਚਾਹੁੰਦਾ ਹੈ ਕਿ ਤੁਸੀਂ ਮੇਰੇ ਵਿੱਚ ਬਣੇ ਰਹੋ ਤੇ ਮੈਂ ਤੁਹਾਡੇ ਵਿੱਚ ਬਣਿਆ ਰਵਾਂਗਾ। ਜਦੋਂ ਆਪਾਂ ਇਸ ਕਿਤਾਬ ਦਾ ਹਗਾਈ, ਜਦੋਂ ਭਵਿੱਖਕਰਤਾ ਜਾਂ ਨਬੀ ਦੇ ਕੋਲ ਪ੍ਰਭੂ ਦੀ ਬਾਣੀ ਆਉਂਦੀ ਹੈ ਤੇ ਉਹ ਪ੍ਰਭੂ ਦੇ ਲੋਕਾਂ ਨੂੰ ਜਿਹੜੇ ਇਜ਼ਰਾਈਲ ਦੀ ਪਰਜਾ ਉਹਨਾਂ ਨੂੰ ਵਾਰਨਿੰਗ ਦਿੰਦਾ ਹੈ, ਉਹਨਾਂ ਨੂੰ ਚੇਤਾਵਨੀ ਦਿੰਦਾ ਹੈ, ਕਹਿੰਦਾ ਹੈ ਕਿ ਤੁਸੀਂ ਤੇ ਆਪਣੇ ਘਰਾਂ ਦੇ ਵਿੱਚ ਸੁੱਤੇ ਪਏ ਹੋ।
ਲੇਕਿਨ ਜਿਹੜਾ ਪ੍ਰਭੂ ਦਾ ਘਰ ਹੈ ਉਹ ਵੀਰਾਨ ਪਿਆ ਹੈ, ਉਹ ਟੁੱਟਿਆ ਤੇ ਫੁੱਟਿਆ ਹੋਇਆ ਹੈ, ਉਹਦੀ ਛੱਤ ਨਹੀਂ ਹੈ, ਉਹਦੇ ਬੂਹੇ ਬਾਰੀਆਂ ਨਹੀਂ ਨੇ, ਉਹਦੇ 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 ਬੀਮ ਨਹੀਂ ਨੇ, ਉਹਦੇ ਤੇ ਚੰਗੀ ਲੱਕੜ ਨਹੀਂ ਲੱਗੀ ਹੋਈ। ਲੇਕਿਨ ਤੁਸੀਂ ਆਪਣੇ ਘਰਾਂ ਦੇ ਵਿੱਚ ਚੰਗੀਆਂ ਛੱਤਾਂ ਬਣਾ ਕੇ, ਚੰਗੇ ਘਰ ਬਣਾ ਕੇ ਆਰਾਮ ਨਾਲ ਸੁੱਤੇ ਪਏ ਹੋ। ਹਾਲੇਲੂਇਆ। ਉਹ ਕਹਿੰਦਾ ਜਿਹੜੇ ਵੀ, ਜਦੋਂ ਆਪਾਂ ਇੱਕ ਅਧਿਆਇ ਪੜ੍ਹਾਂਗੇ ਉਹਦੇ ਵਿੱਚ ਉਹਨੇ ਲਿਖਿਆ ਵੀ ਤੁਸੀਂ ਜਿਹੜਾ ਵੀ ਕੰਮ ਕਰਦੇ ਹੋ ਉਹ ਤੁਹਾਡੇ ਕੰਮ ਅਸਫਲ ਹੋ ਜਾਂਦੇ ਨੇ, ਤੁਹਾਡੇ ਕੰਮ ਫੇਲ ਹੋ ਜਾਂਦੇ ਨੇ। ਤੁਸੀਂ ਕੰਮ ਤੇ ਬੜੇ ਖੁਸ਼ੀ ਨਾਲ ਕਰਦੇ ਹੋ ਲੇਕਿਨ ਤੁਹਾਨੂੰ ਨਿਰਾਸ਼ਾ ਹੱਥ ਲੱਗਦੀ ਹੈ। ਲੇਕਿਨ ਪ੍ਰਭੂ ਦਾ ਵਚਨ ਕੀ ਕਹਿੰਦਾ? ਜਦੋਂ ਪ੍ਰਭੂ ਦਾ ਵਚਨ ਕਹਿੰਦਾ ਜਦੋਂ ਤੁਸੀਂ ਮੇਰੇ ਘਰ ਵੱਲ ਮੁੜੋਗੇ, ਸੌਰੀ, ਜਦੋਂ ਤੁਸੀਂ ਮੇਰੇ ਘਰ ਨੂੰ ਬਣਾਓਗੇ, ਜਦੋਂ ਉਹਦੇ ਵਿੱਚ ਆਰਾਧਨਾ ਹੋਵੇਗੀ, ਜਦੋਂ ਉਹਦੇ ਵਿੱਚ ਭਗਤੀ ਹੋਵੇਗੀ, ਜਦੋਂ ਉਹਦੇ ਵਿੱਚ ਭਜਨਾਂ ਦਾ ਗੁਣਗਾਨ ਹੋਵੇਗਾ, ਜਦੋਂ ਤੁਸੀਂ ਮੇਰੀ ਸਤੁਤੀ ਕਰੋਗੇ, ਤੇ ਕਹਿੰਦਾ ਮੈਂ ਤੁਹਾਡੇ ਵੱਲ ਮੁੜਾਂਗਾ। ਹਾਲੇਲੂਇਆ। ਕਿਉਂਕਿ ਪ੍ਰਭੂ ਦੀ ਆਗਿਆਕਾਰੀ ਜਦੋਂ ਕਰਾਂਗੇ ਤਾਂ ਕੀ ਹੈ, ਉਹ ਆਪਣੇ ਵੱਲ ਮੁੜੇਗਾ, ਉਹਦੀਆਂ ਬਰਕਤਾਂ ਆਪਣੀ ਝੋਲੀ ਦੇ ਵਿੱਚ ਡਿੱਗਣਗੀਆਂ, ਆਪਣੀ ਝੋਲੀ ਦੇ ਵਿੱਚ ਪੈਣਗੀਆਂ। ਹਾਲੇਲੂਇਆ। ਕਿਉਂਕਿ ਕਿਤੇ ਨਾ ਕਿਤੇ ਜੇ ਆਪਣ ਤੁਹਾਡੀ ਤੇ ਮੇਰੀ ਜ਼ਿੰਦਗੀ ਦੇ ਵਿੱਚ ਬਲੈਸਿੰਗ ਨਹੀਂ ਹੁੰਦੀ ਤੇ ਕੀ ਹੁੰਦਾ ਹੈ ਕਿ ਆਪਣਾ ਜਿਹੜਾ ਲਗਾਵ ਹੈ, ਜਿਹੜਾ ਆਪਣਾ ਰੁਝਾਨ ਹੈ, ਉਹ ਆਪਣੇ ਘਰ ਵੱਲ ਹੈ, ਉਹ ਸੰਸਾਰ ਵੱਲ ਹੈ, ਪ੍ਰਭੂ ਦੇ ਘਰ ਵੱਲ ਨਹੀਂ ਹੈ। ਹਾਲੇਲੂਇਆ। ਇੱਥੇ ਪ੍ਰਭੂ ਦਾ ਵਚਨ ਕੀ ਕਹਿੰਦਾ ਹੈ? ਕਹਿੰਦਾ ਮੇਰੇ ਘਰ ਵੱਲ ਮੁੜੋ, ਮੇਰੇ ਘਰ ਨੂੰ ਬਣਾਓ, ਉਹਦੇ ਵਿੱਚ ਭੋਜਨ ਹੋਵੇ, ਉਹਦੇ ਵਿੱਚ ਭਜਨ ਹੋਵੇ, ਉਹਦੇ ਵਿੱਚ ਬੰਦਗੀ ਹੋਵੇ, ਉਹਦੇ ਵਿੱਚ ਮੇਰੇ ਨਾਮ ਦਾ ਗੁਣਗਾਨ ਹੋਵੇ। ਤੇ ਜਦੋਂ ਤੁਸੀਂ ਪ੍ਰਭੂ ਦੇ ਘਰ ਵਿੱਚ ਜਾ ਕੇ ਗੁਣਗਾਨ ਕਰੋ ਤੇ ਕਹਿੰਦਾ ਮੈਂ ਤੁਹਾਨੂੰ ਅੱਜ ਤੋਂ ਹੀ ਬਰਕਤਾਂ ਦੇ ਦਿਆਂਗਾ। ਹਾਲੇਲੂਇਆ। ਪ੍ਰਭੂ ਦੇ ਲੋਗੋ, ਤੁਹਾਨੂੰ ਤੇ ਮੈਨੂੰ ਪ੍ਰਭੂ ਦੇ ਘਰ ਬਾਰੇ ਸੋਚਣਾ ਪਵੇਗਾ, ਪ੍ਰਭੂ ਦੇ ਘਰ ਵੱਲ ਮੁੜਨਾ ਪਵੇਗਾ, ਪ੍ਰਭੂ ਦੇ ਘਰ ਨੂੰ ਬਣਾਉਣਾ ਪਵੇਗਾ। ਪੁਰਾਣੇ ਨਿਯਮ ਦੇ ਵਿੱਚ ਹੈਕਲ ਦੇ ਵਿੱਚ ਲੋਕ ਜਾ ਕੇ ਜਿਹੜੀ ਹੈ ਪ੍ਰਭੂ ਦੀ ਆਰਾਧਨਾ ਕਰਦੇ ਸੀ, ਸਤੁਤੀ ਕਰਦੇ ਸੀ, ਪਰ ਜਦੋਂ ਆਪਾਂ ਨਵੇਂ ਨਿਯਮ ਦੇ ਵਿੱਚ ਦੇਖਦੇ ਹਾਂ, ਉੱਥੇ ਪ੍ਰਭੂ ਦਾ ਵਚਨ ਕਹਿੰਦਾ ਹੈ ਤੁਹਾਡੀ ਜਿਹੜੀ ਦੇਹ ਹੈ ਇਹੀ ਪਵਿੱਤਰ, ਇਹ ਇੱਕ ਹੈਕਲ ਹੈ ਪਵਿੱਤਰ ਆਤਮਾ ਦਾ। ਇਹ ਤੁਹਾਡੀ ਦੇਹੀ ਹੈ, ਇਹ ਜਿਹੜਾ ਪਵਿੱਤਰ ਆਤਮਾ ਦੀ ਹੈਕਲ ਹੈ ਜਾਂ ਮੰਦਰ ਹੈ। ਹਾਲੇਲੂਇਆ। ਇਸ ਲਈ ਕੀ ਕਰਨਾ ਹੈ? ਜੇ ਆਪਣਾ ਇਹ ਸਰੀਰ, ਇਹ ਹੈਕਲ ਤੁਹਾਡੀ ਤੇ ਮੇਰੀ ਅੰਦਰੋਂ ਟੁੱਟ ਚੁੱਕੀ ਹੈ, ਅੰਦਰੋਂ ਤੁਹਾਡਾ ਤੇ ਮੇਰਾ ਜਿਹੜਾ ਰਿਸ਼ਤਾ ਸਹੀ ਤਰੀਕੇ ਨਾਲ ਨਹੀਂ ਹੈਗਾ ਪ੍ਰਭੂ ਦੇ ਨਾਲ, ਤੇ ਕੀ ਕਰਨਾ ਹੈ? ਇਸ ਦੇਹੀ ਦੇ ਵਿੱਚੋਂ, ਇਸ ਸਰੀਰ ਦੇ ਵਿੱਚੋਂ ਤੁਹਾਡੀ ਤੇ ਮੇਰੀ ਡਿਊਟੀ ਬਣਦੀ ਹੈ ਕਿ ਪ੍ਰਭੂ ਵੱਲ ਮੁੜਨਾ। ਪਰ ਇਸ ਸਰੀਰ ਦੇ ਵਿੱਚੋਂ, ਇਸ ਸਰੀਰ ਦੇ ਨਾਲ ਕੀ ਕਰਨਾ ਹੈ?
ਇਸ ਸਰੀਰ ਰੂਪੀ ਮੰਦਰ ਦੇ ਨਾਲ ਤੁਹਾਡੀ ਤੇ ਮੇਰੀ ਜ਼ਿੰਮੇਵਾਰੀ ਹੈ ਪ੍ਰਭੂ ਦੀ ਆਰਾਧਨਾ ਕਰਨੀ, ਪ੍ਰਭੂ ਦੀ ਬੰਦਗੀ ਕਰਨੀ, ਪ੍ਰਭੂ ਦਾ ਭਜਨ ਸਿਮਰਨ ਕਰਨਾ। ਹਾਲੇਲੂਇਆ। ਤਾਂ ਹੀ ਕਹਿੰਦਾ ਹੈ ਮੈਂ ਤੈਨੂੰ ਅੱਜ ਤੋਂ ਬਰਕਤ ਦਿਆਂਗਾ। ਹਾਲੇਲੂਇਆ। ਕਈ ਪ੍ਰਚਾਰਕਾਂ ਨੂੰ ਸੁਣਿਆ, ਉਹਨਾਂ ਨੇ ਸਿਰਫ ਇਹੀ ਦਿੱਤਾ ਹੈ ਕਿ ਪ੍ਰਭੂ ਅੱਜ ਤੋਂ ਤੁਹਾਨੂੰ ਬਰਕਤ ਦੇਣ ਜਾ ਰਿਹਾ ਹੈ, ਲੇਕਿਨ ਉਹਨਾਂ ਨੇ ਇਹ ਨਹੀਂ ਦੱਸਿਆ ਕਿ ਬਰਕਤ ਲੈਣ ਵਾਸਤੇ ਤੁਹਾਨੂੰ ਤੇ ਮੈਨੂੰ ਆਪਣੀ ਜ਼ਿੰਦਗੀ ਵਿੱਚ ਪ੍ਰਭੂ ਦੇ ਡਰ ਨੂੰ, ਪ੍ਰਭੂ ਦੀ ਬਾਣੀ ਨੂੰ, ਪ੍ਰਭੂ ਦੀ ਪਵਿੱਤਰ ਆਤਮਾ ਨੂੰ ਲਾਗੂ ਕਰਨਾ ਪੈਣਾ ਹੈ। ਹਾਲੇਲੂਇਆ। ਜਦੋਂ ਤੁਸੀਂ ਤੇ ਮੈਂ ਪ੍ਰਭੂ ਦੇ ਕਲਾਮ ਨੂੰ, ਪ੍ਰਭੂ ਦੀ ਬਾਣੀ ਨੂੰ, ਪ੍ਰਭੂ ਦੇ ਧਰਮ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਕਰਾਂਗੇ ਜਾਂ ਅਪਣਾਵਾਂਗੇ, ਤੇ ਦੁਨੀਆ ਦੀ ਕੋਈ ਵੀ ਤਾਕਤ ਆਪਾਂ ਨੂੰ ਪ੍ਰਭੂ ਦੇ ਕੋਲੋਂ ਬਰਕਤ ਲੈਣ ਤੋਂ ਰੋਕ ਨਹੀਂ ਸਕਦੀ। ਹਾਲੇਲੂਇਆ। ਇਸ ਲਈ ਕੀ ਕਰਨਾ ਹੈ? ਪ੍ਰਭੂ ਦੇ ਘਰ ਵੱਲ ਮੁੜਨਾ ਹੈ, ਪ੍ਰਭੂ ਦੇ ਘਰ ਨੂੰ ਬਣਾਉਣਾ ਹੈ, ਆਪਣੇ ਆਪ 'ਚ ਕਮੀਆਂ ਨੂੰ ਵੇਖਣਾ ਹੈ। ਮੈਂ ਕਿੱਥੇ ਕਮਜ਼ੋਰ ਹਾਂ, ਕਿੱਥੇ ਮੇਰੇ 'ਚ ਕਮੀ ਹੈ, ਕਿੱਥੇ ਮੈਂ ਪ੍ਰਭੂ 'ਚ ਕਮਜ਼ੋਰ ਹਾਂ, ਮੈਂ ਪ੍ਰਭੂ ਦੀ ਬਾਣੀ ਵਿੱਚ ਕਮਜ਼ੋਰ ਵਿੱਚ ਕਮਜ਼ੋਰ ਹਾਂ ਕਿ ਮੈਂ ਪ੍ਰਭੂ ਦੇ ਵਚਨ ਦੇ ਵਿੱਚ ਕਮਜ਼ੋਰ ਹਾਂ, ਕਿ ਮੈਂ ਪ੍ਰਭੂ ਦੀ ਆਰਾਧਨਾ ਦੇ ਵਿੱਚ ਕਮਜ਼ੋਰ ਹਾਂ, ਕਿ ਮੈਂ ਪ੍ਰਭੂ ਦੇ ਭਜਨ ਸਿਮਰਨ ਦੇ ਵਿੱਚ ਕਮਜ਼ੋਰ ਹਾਂ। ਉਹ ਹਰੇਕ ਚੀਜ਼ ਨੂੰ ਤੁਹਾਨੂੰ ਤੇ ਮੈਨੂੰ ਬਿਲਡ ਕਰਨਾ ਪਵੇਗਾ ਤਾਂ ਕਿ ਪ੍ਰਭੂ ਤੁਹਾਨੂੰ ਤੇ ਮੈਨੂੰ ਅੱਜ ਤੋਂ ਹੀ ਬਰਕਤ ਦੇਵੇ। ਹਾਲੇਲੂਇਆ। ਆਓ ਇਸ ਦਿੱਤੇ ਹੋਏ ਵਚਨ ਵਾਸਤੇ ਦੁਆ ਕਰੀਏ। ਪ੍ਰਭੂ ਜੀ ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਪ੍ਰਭੂ ਜੀ ਇਸ ਸਮੇਂ ਵਾਸਤੇ। ਪ੍ਰਭੂ ਜੋ ਕੁਝ ਵੀ ਅਸੀਂ ਇਸ ਵਚਨ ਤੋਂ ਸੁਖਿਆ ਸਿੱਖਿਆ ਪ੍ਰਭੂ ਜੀ, ਉਹ ਸਾਡੀ ਜ਼ਿੰਦਗੀ ਦੇ ਵਿੱਚ ਲਾਗੂ ਹੋਵੇ। ਜੋ ਕੁਝ ਵੀ ਪ੍ਰਭੂ ਜੀ ਅਸੀਂ ਕਰੀਏ ਪ੍ਰਭੂ ਜੀ, ਉਹ ਪਵਿੱਤਰਤਾਈ ਦੇ ਨਾਲ ਹੋਵੇ, ਤੁਹਾਡੇ ਵਚਨ ਦੇ ਅਨੁਸਾਰ ਹੋਵੇ ਪ੍ਰਭੂ ਜੀ। ਪ੍ਰਭੂ ਜੀ ਮੇਰੀ ਪ੍ਰਾਰਥਨਾ ਨੂੰ ਸੁਣਿਆ, ਇਸ ਦਾ ਉੱਤਰ ਦਿੱਤਾ। ਸਾਰੀ ਪ੍ਰਾਰਥਨਾ ਮੈਂ ਪ੍ਰਭੂ ਯਿਸੂ ਮਸੀਹ ਦੇ ਮਿੱਠੇ ਨਾਮ ਨਾਲ ਮੰਗਦਾ ਹਾਂ। ਆਮੀਨ, ਆਮੀਨ। ਹਾਲੇਲੂਇਆ।